ਜਿਵੇਂ ਇਸ ਖੇਡ ਮੇਲੇ ਵਿੱਚ ਜੱਫੇ ਪੈ ਰਹੇ ਨੇ, ਉੱਥੇ ਜਿਹੜਾ ਜੱਫਾ ਕੇਂਦਰ ਸਰਕਾਰ ਹਰਿਆਣਾ ਸਰਕਾਰ ਨਾਲ ਜਿਸ ਤਰ੍ਹਾਂ ਦਾ ਲੱਗਿਆ ਹੋਇਆ, ਇਹ ਮੈਂ ਸਮਝਦਾ ਬੜੀ ਚਿੰਤਾ ਵਾਲੀ ਗੱਲ ਆ ਕਿ ਸਰਕਾਰਾਂ ਆਪਣੇ ਕੀਤੇ ਕੌਲ ਕਰਾਉਣ ਤੋਂ ਭੱਜ ਰਹੀਆਂ ਨੇ, ਕੀਤੇ ਵਾਅਦਿਆਂ ਤੋਂ ਭੱਜ ਰਹੀਆਂ ਨੇ। ਸਾਨੂੰ ਇਸ ਗੱਲ ਦਾ ਵੀ ਅਫਸੋਸ ਆ ਕਿ ਮਾੜੇ ਵਿਚੋਲੇ ਦੇ ਕਾਰਨ ਅੱਜ ਪੰਜਾਬ ਦੀ ਜਵਾਨੀ ਤੇ ਕਿਸਾਨੀ ਲਤਾੜੀ ਜਾ ਰਹੀ ਹੈ, ਲਹੂ ਲੁਹਾਨ ਹੋ ਰਹੀ ਆ। ਔਰ ਇੱਥੋਂ ਦੀ ਸਰਕਾਰ ਨੇ ਨਾ ਤਾਂ ਕਾਨੂੰਨੀ ਤੌਰ ਤੇ ਨਾ ਵਿਧਾਨਕ ਤੌਰ ਤੇ ਫਰਜ਼ ਨਿਭਾਏ, ਜਿਹਦੇ ਕਰਕੇ ਸਾਡੇ ਲੋਕਾਂ ਦਾ ਬਹੁਤ ਵੱਡਾ ਨੁਕਸਾਨ, ਸੈਂਕੜਿਆਂ ਦੀ ਗਿਣਤੀ ਵਿੱਚ ਲੋਕ ਅੱਜ ਹਸਪਤਾਲਾਂ ਵਿੱਚ ਪਏ ਨੇ, ਲਹੂ ਲੁਹਾਨ ਹੋਏ ਪਏ ਨੇ।
ਗਿਆਰਾਂ ਵਜੇ ਦੇ ਗੋਲੇ ਲੱਗਣ ਲੱਗੇ ਨੇ, ਸ਼ਾਮ ਦੇ ਚਾਰ ਵੱਜ ਗਏ ਨੇ। ਇਹ ਨਹੀਂ ਹਟਦੇ, ਇਹ ਗੁਰੂ ਦੇ ਨਾਂ ਨਾਲ ਜੰਗ ਜਿੱਤ ਕੇ ਜਾਣਦੇ ਸਾਡੇ ਗੁਰੂ ਗੋਬਿੰਦ ਸਿੰਘ।
ਮੈਂ ਸਮਝਦਾ ਪੰਜਾਬ ਦੀ ਹੱਦ ਦੇ ਵਿੱਚ ਬੈਰੀਕੇਡ ਲਾਉਣੇ ਤੇ ਡਰੋਨਾਂ ਦੇ ਰਾਹੀਂ ਫੇਰ ਗੈਸ ਦੇ ਗੋਲੇ ਸੁੱਟਣੇ, ਮੈਂ ਜਿਹੜੀਆਂ ਰਬੜ ਦੀਆਂ ਗੋਲੀਆਂ ਸਿੱਧੀਆਂ ਮਾਰਨੀਆਂ, ਤਾਂ ਇੱਕ ਦਵਿੰਦਰ ਸਿੰਘ ਸੇਖੂਪੁਰ ਨੌਜਵਾਨ ਆ, ਉਹਦੀ ਅੱਖ ਚਲੀ ਗਈ, ਡੈਮੇਜ ਹੋ ਗਈ ਅੱਖ ਸੌ ਫੀਸਦ ਦੀ ਆ, ਕੱਢਣੀ ਪਈ ਆ। ਸੋ ਹੋਰ ਵੀ ਬਹੁਤ ਸਾਰੇ ਜ਼ਖਮੀ ਲੋਕਾਂ ਦੀ ਮੈਂ ਕੱਲ੍ਹ ਹਸਪਤਾਲ ਜਾ ਕੇ ਅ, ਸਾਰ ਲੈ ਕੇ ਆਇਆ। ਬਹੁਤ ਕੁਰਲਾਹਟ ਆ, ਨਾ ਤਾਂ ਹਸਪਤਾਲ 'ਚ ਡਾਕਟਰਾਂ ਦਾ ਪ੍ਰਬੰਧ ਆ, ਨਾ ਐਂਬੂਲੈਂਸਾਂ ਦਾ ਪ੍ਰਬੰਧ ਆ, ਫਸਟ ਏਡ ਦਾ ਪ੍ਰਬੰਧ ਵੀ ਨਹੀਂ। ਸਰਕਾਰ ਵੱਲੋਂ ਮਾੜਾ ਮੋਟਾ ਵੀ ਕੋਈ ਪ੍ਰਬੰਧ ਦੇ ਤੌਰ ਤੇ ਮਦਦ ਨਹੀਂ ਕੀਤੀ, ਨਾ ਹਰਿਆਣਾ ਸਰਕਾਰ ਨੂੰ ਆਪਣੇ ਖੇਤਰ ਵਿੱਚ ਆਉਣ ਤੋਂ ਰੋਕਣ ਦੇ ਵਿੱਚ ਸਫਲ ਹੋਈ ਹੈ ਪੰਜਾਬ ਦੀ ਸਰਕਾਰ। ਕਿਸਾਨ ਜਥੇਬੰਦੀਆਂ ਵੱਲੋਂ ਕੱਲ੍ਹ ਨੂੰ ਕਿਸਾਨ ਹੱਕਾਂ ਲਈ ਜਿਹੜਾ ਪੰਜਾਬ ਬੰਦ ਦਾ ਸੱਦਾ ਦਿੱਤਾ, ਸ਼੍ਰੋਮਣੀ ਅਕਾਲੀ ਦਲ ਉਹਦੀ ਮਦਦ ਹਮਾਇਤ ਕਰੇਗਾ। ਸ਼੍ਰੋਮਣੀ ਅਕਾਲੀ ਦਲ ਉਹਦੇ ਨਾਲ ਖੜਾ, ਕਿਉਂਕਿ ਕਿਸਾਨ ਹਿੱਤਾਂ ਲਈ ਅਕਾਲੀ ਦਲ ਹਮੇਸ਼ਾ ਅੱਗੇ ਆਇਆ ਔਰ ਕਿਸਾਨਾਂ ਦਾ ਹਮੇਸ਼ਾ ਮਦਈ ਰਿਹਾ ਅਕਾਲੀ ਦਲ। ਤੇ ਹੁਣ ਵੀ ਕਿਸਾਨਾਂ ਨੇ ਜੇ ਪੰਜਾਬ ਬੰਦ ਦਾ ਸੱਦਾ ਦਿੱਤਾ, ਸ਼੍ਰੋਮਣੀ ਅਕਾਲੀ ਦਲ ਵੱਲੋਂ ਪੂਰਾ ਸਹਿਯੋਗ ਹੋਏਗਾ।
ਸਰ, ਕਬੱਡੀ ਕੱਪ ਤੇ ਆਏ ਹੋ, ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਅੱਜ ਦੁਸਾਰਨਾ ਦੇ ਇਸ ਖੇਡ ਮੇਲੇ ਦੇ ਵਿੱਚ ਮੈਂ ਜਿੱਥੇ ਮੁਬਾਰਕਬਾਦ ਦਿੰਦਾ ਜੇਤੂ ਖਿਡਾਰੀਆਂ ਨੂੰ, ਉੱਥੇ ਪ੍ਰਬੰਧਕਾਂ ਦਾ ਧੰਨਵਾਦ ਕਰਦਾ, ਇੱਥੋਂ ਦੀ ਸਪੋਰਟਸ ਕਲੱਬ ਦਾ ਧੰਨਵਾਦ ਕਰਦਾ, ਸਰਪੰਚ ਸਾਹਿਬ ਸਰ ਰਣਜੀਤ ਸਿੰਘ ਜੀ ਤੇ ਸੇਠੀ ਸਾਹਿਬ ਸਾਡਾ ਅਜ਼ੀਜ਼ ਪੁਰਾਣਾ ਖਿਡਾਰੀ ਆ, ਔਰ ਸੋਨੀ ਜੀ ਜਿਹੜੇ ਪ੍ਰਧਾਨ ਨੇ, ਬਲਵੀਰ ਸਿੰਘ ਬਿੱਲਾ ਇਸ ਕਲੱਬ ਦੇ, ਤੇ ਸਾਰੇ ਨੌਜਵਾਨਾਂ ਦਾ ਜਿਨ੍ਹਾਂ ਨੇ ਬੜੇ ਹਿੰਮਤ ਦੇ ਨਾਲ ਇਸ ਖੇਡ ਮੇਲੇ ਨੂੰ ਆਯੋਜਿਤ ਕੀਤਾ।
ਸਾਡੇ ਇਸ ਹਲਕੇ ਦੇ ਜਿਹੜੇ ਮੁੱਖ ਸੇਵਾਦਾਰ ਨੇ, ਉਹਨਾਂ ਦੇ ਬੇਟੇ ਗਿੱਲ ਸਾਹਿਬ ਦੇ, ਉਹ ਵੀ ਹਾਜ਼ਰ ਨੇ। ਖੇੜਾ ਸਾਹਿਬ ਤੇ ਕਾਲੇਵਾਲ ਸਾਹਿਬ ਜੋ ਮੈਂਬਰ ਐਸਜੀਪੀਸੀ ਨੇ ਸਾਡੇ ਦੋਵੇਂ, ਤੇ ਸਾਰੀ ਟੀਮ ਇੱਥੋਂ ਦੀ, ਮੈਂ ਸਮਝਦਾ ਅਕਾਲੀ ਦਲ ਦੀ ਵੀ ਤੇ ਨਗਰ ਦੀ ਵੀ ਤੇ ਇਲਾਕੇ ਦੀ ਵੀ, ਸਾਰੇ ਇਸ ਖੇਡ ਮੇਲੇ ਨੂੰ ਉਤਸ਼ਾਹਤ ਕਰਨ ਲਈ ਆਏ ਹੋਏ ਨੇ।
ਅ, ਸਰ, ਜਿੱਥੇ ਪੰਜਾਬ ਦੇ ਨੌਜਵਾਨ ਖੇਡਾਂ ਦੇ ਵਿੱਚ ਆਪਣਾ ਨਾਮਣਾ ਕੱਢ ਰਹੇ, ਉੱਥੇ ਅ, ਪੰਜਾਬ ਦੇ ਬਾਰਡਰਾਂ ਦੇ ਉੱਤੇ ਡਟੇ ਹੋਏ ਨੇ ਦਿੱਲੀ ਦੇ ਵੱਲ ਚਾਲੇ ਪਾਉਣ ਦੇ ਲਈ।
ਅੱਜ ਮੈਂ ਸਮਝਦਾ ਜਿਵੇਂ ਇਸ ਖੇਡ ਮੇਲੇ ਵਿੱਚ ਇੱਕ ਜੱਫੇ ਪੈ ਰਹੇ ਨੇ, ਉੱਥੇ ਜਿਹੜਾ ਜੱਫਾ ਕੇਂਦਰ ਸਰਕਾਰ ਹਰਿਆਣਾ ਸਰਕਾਰ ਨਾਲ ਜਿਸ ਤਰ੍ਹਾਂ ਦਾ ਲੱਗਿਆ ਹੋਇਆ, ਇਹ ਮੈਂ ਸਮਝਦਾ ਬੜੀ ਚਿੰਤਾ ਵਾਲੀ ਗੱਲ ਆ ਕਿ ਸਰਕਾਰਾਂ ਆਪਣੇ ਕਿੱਤੇ ਕੌਲ ਕਰਾਉਣ ਤੋਂ ਭੱਜ ਰਹੀਆਂ ਨੇ, ਕੀਤੇ ਵਾਅਦਿਆਂ ਤੋਂ ਭੱਜ ਰਹੀਆਂ ਨੇ। ਸਾਨੂੰ ਇਸ ਗੱਲ ਦਾ ਵੀ ਅਫਸੋਸ ਆ ਕਿ ਮਾੜੇ ਵਿਚੋਲੇ ਦੇ ਕਾਰਨ ਅੱਜ ਪੰਜਾਬ ਦੀ ਜਵਾਨੀ ਤੇ ਕਿਸਾਨੀ ਲਤਾੜੀ ਜਾ ਰਹੀ ਹੈ, ਲਹੂ ਲੁਹਾਨ ਹੋ ਰਹੀ ਆ। ਔਰ ਇੱਥੋਂ ਦੀ ਸਰਕਾਰ ਨੇ ਨਾ ਤਾਂ ਕਾਨੂੰਨੀ ਤੌਰ ਤੇ ਨਾ ਵਿਧਾਨਕ ਤੌਰ ਤੇ ਫਰਜ਼ ਨਿਭਾਏ, ਜਿਹਦੇ ਕਰਕੇ ਸਾਡੇ ਲੋਕਾਂ ਦਾ ਬਹੁਤ ਵੱਡਾ ਨੁਕਸਾਨ, ਸੈਂਕੜਿਆਂ ਦੀ ਗਿਣਤੀ ਵਿੱਚ ਲੋਕ ਅੱਜ ਹਸਪਤਾਲਾਂ ਵਿੱਚ ਪਏ ਨੇ, ਲਹੂ ਲੁਹਾਨ ਹੋਏ ਪਏ ਨੇ।
ਸਰ, ਡਰੋਨ ਡਰੋਨਾਂ ਦੇ ਨਾਲ ਨੌਜਵਾਨਾਂ ਦੇ ਉੱਤੇ, ਕਿਸਾਨਾਂ ਦੇ ਉੱਤੇ ਹਮਲੇ ਹੋ ਰਹੇ ਨੇ, ਲੇਕਿਨ ਪੰਜਾਬ ਸਰਕਾਰ ਉਸ ਦੇ ਬਾਰੇ ਬਿਲਕੁਲ ਹੀ ਚੁੱਪ ਧਾਰੀ ਬੈਠੀ।
ਮੈਂ ਸਮਝਦਾ ਪੰਜਾਬ ਦੀ ਹੱਦ ਦੇ ਵਿੱਚ ਬੈਰੀਕੇਡ ਲਾਉਣੇ ਤੇ ਡਰੋਨਾਂ ਦੇ ਰਾਹੀਂ ਫੇਰ ਗੈਸ ਦੇ ਗੋਲੇ ਸੁੱਟਣੇ, ਜਿਹੜੀਆਂ ਰਬੜ ਦੀਆਂ ਗੋਲੀਆਂ ਸਿੱਧੀਆਂ ਮਾਰਨੀਆਂ। ਇੱਕ ਦਵਿੰਦਰ ਸਿੰਘ ਸੇਖੂਪੁਰ ਨੌਜਵਾਨ ਆ, ਉਹਦੀ ਅੱਖ ਚਲੀ ਗਈ, ਡੈਮੇਜ ਹੋ ਗਈ ਅੱਖ ਸੌ ਫੀਸਦ ਦੀ ਆ, ਕੱਢਣੀ ਪਈ ਆ। ਸੋ ਹੋਰ ਵੀ ਬਹੁਤ ਸਾਰੇ ਜ਼ਖਮੀ ਲੋਕਾਂ ਦੀ ਮੈਂ ਕੱਲ੍ਹ ਹਸਪਤਾਲ ਜਾ ਕੇ ਸਾਰ ਲੈ ਕੇ ਆਇਆ। ਬਹੁਤ ਕੁਰਲਾਹਟ ਆ, ਨਾ ਤਾਂ ਹਸਪਤਾਲ 'ਚ ਡਾਕਟਰਾਂ ਦਾ ਪ੍ਰਬੰਧ ਆ, ਨਾ ਐਂਬੂਲੈਂਸਾਂ ਦਾ ਪ੍ਰਬੰਧ ਆ, ਫਸਟ ਏਡ ਦਾ ਪ੍ਰਬੰਧ ਵੀ ਨਹੀਂ। ਸਰਕਾਰ ਵੱਲੋਂ ਮਾੜਾ ਮੋਟਾ ਵੀ ਕੋਈ ਪ੍ਰਬੰਧ ਦੇ ਤੌਰ ਤੇ ਮਦਦ ਨਹੀਂ ਕੀਤੀ। ਨਾ ਹਰਿਆਣਾ ਸਰਕਾਰ ਨੂੰ ਆਪਣੇ ਖੇਤਰ ਵਿੱਚ ਆਉਣ ਤੋਂ ਰੋਕਣ ਦੇ ਵਿੱਚ ਸਫਲ ਹੋਈ ਆ ਪੰਜਾਬ ਦੀ ਸਰਕਾਰ, ਬਲਕਿ ਵਿਧਾਨਕ ਡਿਊਟੀਆਂ ਨਿਭਾਉਣ ਤੋਂ ਵੀ ਅਸਫਲ ਹੋਈ ਆ ਪੰਜਾਬ ਦੀ ਸਰਕਾਰ। ਔਰ ਸਰਕਾਰ ਨੇ ਅੱਖਾਂ ਮੀਚ ਕੇ ਰੱਖੀਆਂ ਪੰਜਾਬ ਦੀ ਨੇ, ਜਿਸ ਕਰਕੇ ਹਰਿਆਣਾ ਸਰਕਾਰ ਨੂੰ ਹੌਸਲਾ ਪਿਆ ਸਾਡੀ ਟੈਰੀਟਰੀ 'ਤੇ ਆ ਕੇ ਗੈਰ ਵਿਧਾਨਕ ਤਰੀਕੇ ਨਾਲ ਸਾਡੀਆਂ ਫਸਲਾਂ ਲਤਾੜਨ ਦਾ, ਸਾਡੀ ਜਵਾਨੀ ਤੇ ਗੋਲੇ ਲੰਬਾ ਭਰਨ ਦਾ।
ਕੱਲ੍ਹ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਹੈ ਜੀ, ਉਸ ਨੂੰ ਕਿਵੇਂ ਦੇਖਦੇ ਹੋ?
ਕਿਸਾਨ ਜਥੇਬੰਦੀਆਂ ਵੱਲੋਂ ਕੱਲ੍ਹ ਨੂੰ ਕਿਸਾਨ ਹੱਕਾਂ ਲਈ ਜਿਹੜਾ ਪੰਜਾਬ ਬੰਦ ਦਾ ਸੱਦਾ ਦਿੱਤਾ, ਸ਼੍ਰੋਮਣੀ ਅਕਾਲੀ ਦਲ ਉਹਦੀ ਮਦਦ ਹਮਾਇਤ ਕਰੇਗਾ। ਸ਼੍ਰੋਮਣੀ ਅਕਾਲੀ ਦਲ ਉਹਦੇ ਨਾਲ ਖੜਾ, ਕਿਉਂਕਿ ਕਿਸਾਨ ਹਿੱਤਾਂ ਲਈ ਅਕਾਲੀ ਦਲ ਹਮੇਸ਼ਾ ਅੱਗੇ ਆਇਆ, ਕਿਸਾਨਾਂ ਦਾ ਹਮੇਸ਼ਾ ਮਦਈ ਰਿਹਾ ਅਕਾਲੀ ਦਲ। ਤੇ ਹੁਣ ਵੀ ਕਿਸਾਨਾਂ ਨੇ ਜੇ ਪੰਜਾਬ ਬੰਦ ਦਾ ਸੱਦਾ ਦਿੱਤਾ, ਸ਼੍ਰੋਮਣੀ ਅਕਾਲੀ ਦਲ ਵੱਲੋਂ ਪੂਰਾ ਸਹਿਯੋਗ ਹੋਏਗਾ।
Thank you.